ਦੇਖੋ, ਮੈਂ ਇਹਦੇ 'ਚ ਪਹਿਲੀ ਗੱਲ ਤਾਂ ਇਹ ਕਹਿਣੀ ਚਾਹੁੰਦਾ ਕਿ ਜਿਹੜਾ ਦਿੱਲੀ ਹੈ ਨਾ, ਉਹ ਮਲਟੀਕਲਚਰਲ ਸਿਟੀ ਹੈ। ਪੂਰੇ ਦੇਸ਼ ਦਾ ਦ੍ਰਿਸ਼ ਉਹਦੇ 'ਚ ਦਿਖਾਈ ਦਿੰਦਾ ਤੇ ਉਹ ਇੱਕ ਤਰ੍ਹਾਂ ਨਾਲ ਪੂਰੇ ਦੇਸ਼ ਦਾ ਫੈਸਲਾ, ਦਿੱਲੀ ਦੇਸ਼ ਦਾ ਦਿਲ ਆ ਔਰ ਉੱਥੋਂ ਦਾ ਜਿਹੜਾ ਫੈਸਲਾ, ਇਹਦਾ ਮਤਲਬ ਲੋਕ ਮੋਦੀ ਜੀ ਦੀ ਕ੍ਰੈਡੀਬਿਲਿਟੀ ਬਹੁਤ ਜ਼ਿਆਦਾ ਔਰ ਕੇਜਰੀਵਾਲ ਔਰ ਇਹਨਾਂ ਦੇ ਸਾਥੀਆਂ ਤੇ ਕੋਈ ਵਿਸ਼ਵਾਸ ਨਹੀਂ ਹੈ, ਵਿਸ਼ਵਾਸਘਾਤੀ ਨੇ। ਤੇ ਇਸ ਕਰਕੇ ਇਹ ਫੈਸਲਾ ਜਿਹੜਾ ਆਇਆ, ਇਸ ਦਾ ਅਸੀਂ ਸਵਾਗਤ ਕਰਦੇ ਹਾਂ। ਦਿੱਲੀ ਵਾਸੀਆਂ ਦਾ, ਵੋਟਰਾਂ ਦਾ ਬਹੁਤ ਧੰਨਵਾਦ। ਔਰ ਸਾਡੇ ਵਰਕਰ, ਜਿਹੜਾ ਸਾਡਾ ਕੈਡਰ ਆ ਔਰ ਜਿੱਦਾਂ ਸਮਰਪਣ ਆ, ਉਸ ਦੇ ਲਈ ਵੀ ਅਸੀਂ ਉਹਨਾਂ ਵਰਕਰਾਂ ਨੂੰ ਵੀ ਵਧਾਈ ਦਿੰਦੇ ਹਾਂ ਤੇ ਸਾਡੀ ਲੀਡਰਸ਼ਿਪ ਨੂੰ ਵੀ ਵਧਾਈ। ਮੋਦੀ ਜੀ ਦੀ ਲੀਡਰਸ਼ਿਪ ਤੇ ਭਰੋਸਾ ਕਰਕੇ ਲੋਕਾਂ ਨੇ ਇਹ ਸਾਨੂੰ ਚੋਣ ਜਿਤਾਈ ਹੈ ਔਰ ਅੱਗੇ ਸਾਡੀ ਇੱਕ ਜ਼ਿੰਮੇਵਾਰੀ ਵਧ ਗਈ ਹੈ ਕਿ ਅਸੀਂ ਦਿੱਲੀ ਨੂੰ ਖੂਬਸੂਰਤ ਬਣਾਈਏ, ਕਿਉਂਕਿ ਜਦੋਂ ਇੱਥੇ ਦੇਸ਼ ਦੀ ਰਾਜਧਾਨੀ ਦੇ ਅੰਦਰ ਹੀ ਗਲਤ ਚੀਜ਼ਾਂ ਪਨਪਣ ਔਰ ਗਲਤ ਲੋਕ ਆ ਜਾਣ ਤੇ ਜਮਨਾ ਦੀ ਜੋ ਸਥਿਤੀ ਸੀ ਉਸ ਨੂੰ ਵੀ ਦਰੁਸਤ ਕਰਨਾ ਪਏਗਾ, ਸਾਫ਼ ਕਰਨਾ ਪਏਗਾ। ਦਿੱਲੀ ਦੀਆਂ ਸੜਕਾਂ ਦਾ ਬੁਰਾ ਹਾਲ ਸੀ। ਇਹ ਕਹਿੰਦੇ ਸੀ ਮੈਂ ਸੜਕਾਂ ਖੂਬਸੂਰਤ ਬਣਾ ਦੂੰਗਾ, ਉਹ ਨਹੀਂ ਬਣੀਆਂ। ਦਿੱਲੀ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ, ਪਾਣੀ ਗੰਦਾ ਆਉਂਦਾ ਰਿਹਾ ਟੂਟੀਆਂ 'ਚ। 10 ਸਾਲ ਲੋਕਾਂ ਨੇ ਜੋ ਨਰਕ ਭੋਗਿਆ, ਉਸ ਨੂੰ ਠੀਕ ਕਰਨਾ ਹੁਣ ਬੀਜੇਪੀ ਦੀ ਜ਼ਿੰਮੇਵਾਰੀ ਹੈ। ਬਹੁਤ ਬੜੀ ਜ਼ਿੰਮੇਵਾਰੀ ਹੈ ਬੀਜੇਪੀ ਦੀ, ਜਿਹੜੀ ਨਵੀਂ ਸਰਕਾਰ ਹੈ ਉਸ ਦੀ। ਤੇ ਮੈਂ ਸਮਝਦਾ ਕਿ ਇਹਦੇ 'ਚ ਅਸੀਂ ਸਕਸੈਸ ਮਿਲੂਗੀ, ਲੋਕਾਂ ਦਾ ਸਾਥ ਵੀ ਮਿਲੂਗਾ ਔਰ ਵੋਟਰਾਂ ਦਾ ਅੱਗੇ ਵਾਸਤੇ ਵਿਸ਼ਵਾਸ ਵੀ ਬਣੂਗਾ।
ਪਹੁੰਚਿਆ।
ਇਹ ਬਿਲਕੁਲ ਝੂਠੀਆਂ ਗੱਲਾਂ ਕਰਦੇ ਨੇ। ਜਦੋਂ ਤੱਕ ਕੋਈ ਜਿੱਤਿਆ ਹੀ ਨਹੀਂ, ਉਹਨੂੰ ਕਾਹਦੀ ਆਫਰ ਆ ਜਾਊਗੀ? ਤੇ ਬੀਜੇਪੀ ਕੋਈ ਇੰਨੀ ਥੋੜਾ ਇਹੋ ਜਿਹੀ ਪਾਰਟੀ ਹੈ ਔਰ ਕਿਸੇ ਨੂੰ ਕੋਈ ਆਫਰ ਦਊਗੀ? ਇਹ ਤਾਂ ਪਹਿਲਾਂ ਵੀ ਕਹਿੰਦੇ ਰਹਿੰਦੇ ਆ ਆਪਰੇਸ਼ਨ ਕਮਲ, ਪੰਜਾਬ 'ਚ ਵੀ ਕਰਦੇ ਰਹਿੰਦੇ ਆ ਆਪਰੇਸ਼ਨ ਕਮਲ। ਸਾਡੇ ਦੋ ਐਮਐਲਏ, ਅਸੀਂ ਪੰਜਾਬ 'ਚ ਕਾਹਦਾ ਆਪਰੇਸ਼ਨ ਕਰਾਂਗੇ, ਹੈਂ? ਤੇ ਇਹ ਤਾਂ ਆਪ ਹੀ ਟੁੱਟਣ ਨੂੰ ਤੁਰੇ ਫਿਰਦੇ ਆ, ਆਪ ਹੀ ਵਿਕਣ ਨੂੰ ਤੁਰੇ ਫਿਰਦੇ ਆ। ਵਿਕਾਊ ਮਾਲ ਆ ਇਹ, ਬੀਜੇਪੀ ਖਰੀਦਦਾਰ ਨਹੀਂ ਹੈ। ਜਿਹੜੇ ਖਰੀਦਦਾਰ ਨੇ ਉਹਨਾਂ ਕੋਲ ਜਾਓ, ਸਾਡਾ ਨਹੀਂ ਇਹਨਾਂ ਨਾਲ ਕੋਈ ਤਾਲੁਕ। ਕੇਜਰੀਵਾਲ ਜੀ ਦੇ ਆਹ ਜਿਹੜੇ ਝੂਠ ਨੇ, ਹੁਣ ਇਹਨਾਂ ਨੂੰ ਇਹਨਾਂ ਦਾ ਫਲ ਮਿਲਣਾ ਸ਼ੁਰੂ ਹੋਊ। ਪੰਜਾਬ ਦੇ ਅੰਦਰ ਵੀ ਅੱਜ ਮੈਂ ਕਹਿਣਾ ਕਿ ਕਾਂਗਰਸ ਔਰ ਬੀਜੇਪੀ ਦਾ ਮੁਕਾਬਲਾ ਹੋਊਗਾ, ਦੋਨਾਂ ਚੋਂ ਇੱਕ ਦੀ ਸਰਕਾਰ ਬਣੂਗੀ ਔਰ ਅਸੀਂ ਪੂਰਾ ਜ਼ੋਰ ਲਾ ਦਿਆਂਗੇ ਕਿ ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਲਾਅਲੈਸਨੈਸ ਆ ਔਰ ਕ੍ਰਾਈਮ ਆ, ਉਸ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਈਏ ਔਰ ਇਹ ਪੰਜਾਬ ਦੇ ਲੋਕਾਂ ਨੇ ਫੈਸਲਾ ਪੰਜਾਬ ਦੇ ਹਿੱਤ 'ਚ ਲੈਣਾ ਪੈਣਾ। ਇਹੀ ਮੈਂ ਵੋਟਰਾਂ ਨੂੰ ਇੱਥੇ ਵੀ ਅਪੀਲ ਕਰਦਾ ਹਾਂ।